ਜਿਨ੍ਹਾਂ ਦੁਨੀਆ ਤੇ ਸੱਚਾ ਸੁੱਚਾ ਨਾਮ ਨਾ ਕਮਾਇਆ, ਉਹਨਾਂ ਔਕੜਾਂ ਮੁਸੀਬਤਾਂ ਨੂੰ ਪਿੰਡੇ ਤੇ ਹੰਢਾਇਆ। ਹਰ ਯੁੱਗ ਵਿੱਚ ਉਹਨਾਂ ਹੀ ਸਾਬਤ ਕਰਾਇਆ ਕਿ ਬੁੱਤ ਸੱਟਾਂ ਸਹਿ ਸਹਿ ਕੇ ਹੀ ਤਰਾਸ਼ ਹੁੰਦਾ ਹੈ ਜੀ। ਬਿਲਕੁਲ ਉਸੇ ਤਰ੍ਹਾਂ ਹੀ ਆਪਣਾ ਜਿਹੜਾ ਕੰਫਰਟ ਜ਼ੋਨ ਆ ਉਹ ਤਿਆਗਣਾ ਪੈਂਦਾ, ਉਹ ਤੋਂ ਬਾਅਦ ਹੀ ਬੰਦਾ ਸਫਲ ਹੁੰਦਾ। ਸੋ ਇਹ ਜਿਹੜੇ ਮੇਰੇ ਪਿੱਛੇ ਖੜ੍ਹੇ ਨੇ, ਇਹ ਆਪੋ ਆਪਣਾ ਕੰਫਰਟ ਜ਼ੋਨ ਛੱਡ ਕੇ ਆਏ ਨੇ, ਸਿਹਤਮੰਦ ਸਮਾਜ ਦੀ ਸਿਰਜਣਾ ਵਾਸਤੇ ਆਏ ਨੇ। ਸੋ ਤੁਸੀਂ ਦੇਖ ਸਕਦੇ ਹੋ ਦੂਸਰੀ 25 km Cycling ਅੱਜ Mehal Kalan ਦੇ ਖੇਡ Ground ਤੋਂ ਸ਼ੁਰੂ ਹੋਊਗੀ। ਤਾਂ ਵੱਡੀ ਗਿਣਤੀ 'ਚ ਪਹਿਲਾਂ ਨਾਲੋਂ ਵੀ ਬਹੁਤ ਉਤਸ਼ਾਹ ਨੌਜਵਾਨਾਂ 'ਚ, ਸੋ ਪਹੁੰਚੇ ਨੇ ਇੱਥੇ। ਇਸ ਤੋਂ ਬਾਅਦ ਅਸੀਂ 25 km ਜਿਹੜਾ ਅਸੀਂ ਜਾਵਾਂਗੇ, ਉਹਦੇ ਵਿੱਚ ਬਕਾਇਦਾ ਰੂਲ ਐਂਡ ਰੈਗੂਲੇਸ਼ਨ ਇਹ ਫੋਲੋ ਕਰਨਗੇ। ਸੋ ਸਾਰਿਆਂ ਨੇ ਜੇ ਜ਼ਿੰਦਗੀ ਸਫਲ ਹੋਣਾ, ਆਪਣੀਆਂ ਆਦਤਾਂ ਬਦਲਣੀਆਂ ਪੈਣੀਆਂ, ਆਪਣਾ ਕੰਫਰਟ ਜ਼ੋਨ ਛੱਡਣਾ ਪੈਣਾ, ਤੇ ਫੇਰ ਹੀ ਤੁਸੀਂ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹੋ। ਇਹ ਜੇ ਤੁਸੀਂ ਸਿਹਤ ਵੀ ਬਣਾਉਣੀ ਹੈ, ਫਿਰ ਵੀ ਤੁਹਾਨੂੰ ਕੰਫਰਟ ਜ਼ੋਨ ਛੱਡਣਾ ਪੈਣਾ। ਸੋ ਸਾਰੇ ਜਾਣੇ ਕੰਫਰਟ ਜ਼ੋਨ ਛੱਡ ਕੇ ਆ ਜਾਓ, ਆ ਗਏ ਤੇ ਤੁਸੀਂ ਵੀ ਚੱਲੋ ਸਾਡੇ ਨਾਲ, ਆਓ ਚੱਲਦੇ ਹਾਂ। ਅਰਸ਼ ਗੁਰੂ ਦੱਸੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੈਡੀ ਆ ਆਪਾਂ, Ground ਦੇ ਵਿੱਚ ਪਹੁੰਚ ਗਏ। ਕਿਹੜਾ 6 ਵਜੇ ਦਾ ਟਾਈਮ ਦਿੱਤਾ ਸੀ, 5-10 ਮਿੰਟ ਦੇ ਫਰਕ ਆ।
ਜੀ।
ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲਿਆ, ਤੁਸੀਂ ਪਿੱਛੇ ਦੇਖ ਸਕਦੇ ਹੋ।
ਬਿਲਕੁਲ।
ਸਾਈਕਲ ਪਹਿਲਾਂ Ground ਦੇ ਵਿੱਚ 60 ਜਾਂ 70 ਕੀ ਸੀ ਨਾ ਬਾਈ ਉਦੋਂ?
ਬਿਲਕੁਲ, 70 ਕੁ ਜਾਣੇ ਸੀ ਉਸ ਟਾਈਮ।
ਹਾਂ, 70 ਕੁ ਜਾਣੇ ਆਪਣਾ ਇੱਥੋਂ ਪਹਿਲਾਂ ਜੁੜੇ ਸੀ, ਬਾਕੀ ਰਸਤੇ 'ਚ ਜੁੜੇ ਸੀ। 100 150 ਦਾ ਸਾਈਕਲ ਹੈਗਾ ਸੀ ਆਪਣੇ ਕੋਲੇ ਪਹਿਲਾਂ ਪਲੱਸ, ਤੇ ਹੁਣ 200 ਪਲੱਸ ਸਾਈਕਲ ਸਾਡੇ ਕੋਲੇ Ground ਦੇ ਵਿੱਚ ਹੀ ਆ ਗਿਆ।
ਜੀ ਬਿਲਕੁਲ।
ਤੇ ਹੁਣ ਆਪਾਂ ਕਰਦੇ ਹਾਂ ਸਟਾਰਟ ਜੀ।
ਸੋ ਸ਼ੁਰੂ ਕਰਨ ਲੱਗੇ ਹਾਂ, ਇੱਥੋਂ ਜਾਵਾਂਗੇ ਅਸੀਂ Mehal Kalan, Mehal Kalan ਬੱਸ ਸਟੈਂਡ ਤੋਂ ਮਹਿਲ ਖੁਰਦ, ਉਹ ਤੋਂ ਬਾਅਦ ਖਿਆਲੀ, ਖਿਆਲੀ ਤੋਂ ਬਾਅਦ ਮੰਗੇਵਾਲ, ਮੰਗੇਵਾਲ ਤੋਂ ਠੁੱਲੀਵਾਲ, ਠੁੱਲੀਵਾਲ ਤੋਂ ਬਾਅਦ ਹਮੀਦੀ, ਹਮੀਦੀ ਤੋਂ ਬਾਅਦ ਸਹੌਰ, ਸਹੌਰ ਤੋਂ ਸਹਿਜੜਾ, ਸਹਿਜੜੇ ਤੋਂ ਫਿਰ Mehal Kalan, ਇੱਥੇ ਆ ਕੇ ਸਵੇਰੇ 9 ਵਜੇ ਸਮਾਪਤੀ ਹੋਊਗੀ।
ਹੋਰ ਜੀ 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 ਸਮਾਪਤੀ ਜੀ।
ਸੋ ਚੱਲਦੇ ਹਾਂ, ਉਤਸ਼ਾਹ ਬਹੁਤ ਹੈ, ਜੋਸ਼ ਬਹੁਤ ਹੈ ਨੌਜਵਾਨਾਂ 'ਚ। ਸੋ ਇਸ ਕਿਸਮ ਦੇ ਉਪਰਾਲੇ ਜਿਹੜੇ ਸਦਾ ਹੁਣ ਸ਼ੁਰੂ ਹੋਏ ਆ, ਸਦਾ ਚੱਲਦੇ ਰਹਿਣੇ ਆ। ਸੋ ਆਓ ਚੱਲੀਏ। ਹਾਸ਼ਿਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਸੋ ਅੱਜ 400 ਸਾਈਕਲਾਂ ਦਾ ਕਾਫਲਾ ਸੀ ਜਿਨ੍ਹਾਂ ਨੇ ਹਿੰਮਤ ਰੱਖੀ ਤੇ 25 km ਦਾ ਪੈਂਡਾ ਤੈਅ ਕਰਕੇ ਮੁੜ ਕੇ Ground 'ਚ ਪਹੁੰਚੇ। ਹੁਣ ਸਾਡੇ ਨਾਲ ਮੌਜੂਦ ਨੇ ਇਸ ਜਿਹੜਾ ਸਾਰਾ ਅਸੀਂ ਇਹ ਜਿਹੜਾ ਫਿੱਟ Mehal Kalan ਫਿੱਟ ਇਲਾਕੇ ਦਾ ਜੋ ਕਨਸੈਪਟ ਲੈ ਕੇ ਚੱਲੇ ਆ, ਉਹਨੂੰ ਜਿਹੜਾ ਲੀਡ ਕਰ ਰਹੇ ਆ ਸਾਡੇ ਫਿਟਨੈਸ ਕੋਚ ਅਰਸ਼ਦੀਪ ਗੁਰੂ, ਉਹ ਸਾਨੂੰ ਇਸ ਮਾਮਲੇ 'ਚ ਦੱਸਣਗੇ ਵੀ ਹੁਣ ਅਸੀਂ ਸਾਡਾ ਕੀ ਪ੍ਰੋਗਰੈਸ ਰਹੂਗੀ। ਤਾਂ ਤੁਸੀਂ ਕਿਵੇਂ ਦਾ ਮਹਿਸੂਸ ਕਰਦੇ ਹੋ ਅਰਸ਼ ਜੀ? ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਜ਼ਿਆਦਾ ਰਿਸਪੌਂਸ ਇੰਨਾ ਵਧੀਆ ਮਿਲਿਆ ਗਿਆ ਜੀ, ਕਿਉਂਕਿ ਪਹਿਲਾਂ ਆਪਣੇ ਕੋਲ ਕਦੋਂ ਆਪਾਂ ਸਭ ਤੋਂ ਪਹਿਲਾਂ ਪਿਛਲੇ ਵੀਕ ਸਟਾਰਟ ਕਰੀ ਸੀ ਜੀ, ਉਹ ਤਾਂ 150 ਦੇ ਪਲੱਸ ਸਾਈਕਲ ਹੈਗਾ ਸੀ, ਮਤਲਬ 160 170 ਦੇ ਨੀਅਰ ਸੀ।
ਬਿਲਕੁਲ। ਜੀ।
ਤੇ ਹੁਣ 300 ਦੇ ਪਲੱਸ ਸਾਈਕਲ ਹੈਗਾ ਸੀ।
ਹਾਂ, 300 ਤੋਂ 400 ਦੇ ਵਿੱਚ ਵਿੱਚ।
ਹਾਂ, ਜਿਹਦੀ ਮਤਲਬ ਕਾਊਂਟਿੰਗ ਕਰਨੀ ਵੀ ਔਖੀ ਸੀ ਵੀ ਇੰਨੇ ਸਾਈਕਲ ਸੀ, ਪਿੱਛੇ ਤੱਕ ਉਡਾਰੀਆਂ ਆਉਂਦੀਆਂ ਸੀ। ਬਹੁਤ ਜ਼ਿਆਦਾ ਸਾਰਿਆਂ ਦਾ ਦਿਲੋਂ ਧੰਨਵਾਦ ਆ, ਬਹੁਤ ਬਹੁਤ ਜ਼ਿਆਦਾ ਅੱਛਾ ਰਿਸਪੌਂਸ ਦਿੱਤਾ ਜੀ।
ਤੁਸੀਂ ਦੇਖੋ ਵੀ ਗਹਿਣਾ ਪਿੰਡ ਕਿੱਥੇ ਆ ਸੀ, ਉੱਥੋਂ ਵੀ ਬੰਦੇ ਆਏ, ਗਹਿਣਾ ਤੋਂ ਆਏ, ਮੋਮ ਤੋਂ ਆਏ, ਬਾਕੀ ਚਲੋ ਇੱਧਰਲੇ ਪੰਡੋਰੀ ਸੌਰ ਛਾਪਾ ਇਹ ਤਾਂ ਹੈਗੇ ਸੀ ਸਾਰੇ, ਮਾਸਟਰ ਕਲਾਲ ਮਾਰੇ ਤੋਂ ਆਏ, ਹੋਰ ਵੀ ਸੌਰ ਹੋ ਗਿਆ ਹਨਾ।
ਗਹਿਣਾ ਬਹੁਤ ਦੂਰ ਹੈ ਜੀ। ਜੀ ਹਾਂਜੀ ਜੀ ਹਾਂਜੀ ਜੀ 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 ਜੀ।
ਇਹ ਸਾਰੇ ਤਕਰੀਬਨ ਜਿੰਨੇ ਪਿੰਡ ਆਪਣੇ ਆਲੇ ਦੁਆਲੇ ਮਤਲਬ ਪਹੁੰਚੇ, ਹੋ ਸਕਦਾ ਕਿਸੇ ਪਿੰਡ ਦਾ ਨਾਂ ਰਹਿ ਵੀ ਜਾਵੇ।
ਆਪਣੇ ਹਮੀਦੀ ਪਿੰਡ ਤੋਂ ਜੀ ਸਰਪੰਚ ਸਾਹਿਬ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂ, ਉਹਨਾਂ ਨੇ ਉੱਥੇ ਬਹੁਤ ਸਾਡਾ ਸਨਮਾਨ ਕੀਤਾ ਰੋਕ ਕੇ।
ਉਹਨਾਂ ਨੇ ਬਹੁਤ ਵਧੀਆ ਹਾਂਜੀ ਸਨਮਾਨ ਕੀਤਾ, ਮਤਲਬ ਉਹਨਾਂ ਨੇ ਇੰਨੀ ਸਾਡੇ ਵਿੱਚ ਐਨਰਜੀ ਪਾਤੀ, ਸਾਨੂੰ ਰੀਫਰੈਸ਼ ਕਰਤਾ ਜੀ।
ਉਹ ਸਰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਕਿੱਥੋਂ ਬੱਚੇ ਥੱਕੇ ਵੀ ਸੀ, ਛੋਟੇ ਛੋਟੇ ਬੱਚੇ 6 ਸਾਲ ਤੋਂ ਲੈ ਕੇ 62 ਸਾਲ ਤੱਕ ਆਪਣੇ ਕੋਲ ਹੈਗੇ ਸੀ ਕਿ ਮੇਰਾ ਛੋਟਾ ਬੱਚਾ ਬੈਠਾ ਵਾ, ਇਹ 7 ਸਾਲ ਦੀ ਇਹਨਾਂ ਦੀ ਉਮਰ ਆ, ਸਾਰੇ ਦੇ ਇਹਨਾਂ ਨੇ ਰੀਫਰੈਸ਼ ਕਰਤਾ ਜੀ ਉਹਨਾਂ ਨੇ ਸਾਨੂੰ ਜੀ।
ਜੀ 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 ਜੀ। ਹਾਂ ਬਿਲਕੁਲ। ਹਾਂ ਬਿਲਕੁਲ। ਇਸ ਤੋਂ ਬਾਅਦ ਜਦੋਂ ਆਪਾਂ ਸਹਿਜੜੇ ਪਹੁੰਚੇ, ਉੱਥੇ ਵੀ ਜਿਹੜੇ ਸਾਬਕਾ ਫੌਜੀਆਂ ਨੇ ਆਪਣਾ ਵਧੀਆ ਜੋਸ਼ੋ ਖਰੋਸ਼ ਨਾਲ।
ਹਾਂਜੀ, ਉਹ ਸਾਬਕਾ ਫੌਜੀਆਂ ਨੇ ਬਹੁਤ ਜ਼ਿਆਦਾ ਸਨਮਾਨਿਤ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਜ਼ਿਆਦਾ ਜੀ ਧੰਨਵਾਦ ਹੈ ਜੀ ਦਿਲੋਂ।
ਹਾਂ, ਸਾਰੇ ਹੀ ਨੌਜਵਾਨ, ਸਾਰੇ ਬਜ਼ੁਰਗ ਜਿਨ੍ਹਾਂ ਨੇ ਸਿਹਤਮੰਦ ਜੀਵਨ ਜਿਉਣਾ ਗਾ, ਇਸ ਮੁਹਿੰਮ ਨਾਲ ਜੁੜੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।